ਦੇ ਹੱਕਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਇਹ ਕਾਰਪੋਰੇਟ ਘਰਾਣਿਆਂ ਦੀ ਪਿੱਠੂ ਸਰਕਾਰ ਮੁਰਦਾਬਾਦ ਬਾਦ ਮੁਰਦਾਬਾਦ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ। ਗੱਡੀਆਂ ਦੇ ਡਰਾਈਵਰਾਂ ਨੂੰ ਬੇਨਤੀ ਆ, ਡਰਾਈਵਰ ਆਪਣੇ ਆਪਣੀਆਂ ਗੱਡੀਆਂ 'ਚ ਬੈਠ ਜਾਣ ਡਰਾਈਵਰ ਗੱਡੀਆਂ ਲੈ ਕੇ ਚੱਲ ਪਾਉਣ ਲੱਗੇ ਆ। ਸਾਰੇ ਡਰਾਈਵਰ ਆਪਣੇ ਆਪਣੀਆਂ ਗੱਡੀਆਂ 'ਚ ਪਹੁੰਚਣ ਤੇ ਬਾਕੀ ਸਿੰਘ ਉੱਥੇ ਰਹਿਣ ਨਾਲ। ਆਗੂ ਸਾਹਿਬਾਨਾਂ ਦੇ ਨਾਲ ਰਹਿਣ ਬਾਕੀ ਸਿੰਘ ਕਾਫਲੇ ਦੇ ਨਾਲ ਤੁਰ ਕੇ ਚੱਲੋ। ਇੱਥੇ ਸਟੇਜ ਵੱਲੋਂ ਬੇਨਤੀ ਆ, ਜਿੱਥੇ ਆਗੂ ਸਾਹਿਬਾਨ ਨੇ ਉਹਨਾਂ ਦਾ ਸਾਥ ਦਿਓ। ਆਪਣੇ ਆਪਣੇ ਆਗੂ ਸਾਹਿਬਾਨਾਂ ਦੇ ਮਗਰ ਖਲੋਵੋ, ਕੋਈ ਬਾਕੀ ਬੰਦਾ ਗੱਡੀ ਦੇ ਡਰਾਈਵਰ ਤੋਂ ਬਗੈਰ ਮਗਰ ਨਹੀਂ ਜਾਏਗਾ ਭਾਈ ਕਾਫਲੇ ਦੇ ਨਾਲ ਸਟੇਜ ਵੱਲੋਂ ਮੁੜ ਕੇ ਬੇਨਤੀ ਆ ਕਿ ਤੁਸੀਂ ਸਾਰੇ ਆਪਣੇ ਆਗੂਆਂ ਦੇ ਨਾਲ ਰਹੋਗੇ ਆਗੂ ਅੱਗੇ ਇਕੱਲੇ ਨਹੀਂ ਰਹਿਣਗੇ ਕੋਈ ਬੰਦਾ ਜਿਹੜਾ ਡਰਾਈਵਰ ਆ ਉਹ ਮਗਰ ਜਾਏਗਾ ਡਰਾਈਵਰ ਤੋਂ ਬਗੈਰ ਜਿਹੜੇ ਗੱਡੀਆਂ ਦੇ ਬਾਕੀ ਵੀਰ ਆ, ਉਹ ਨਾਲ ਆਪਣੇ ਆਗੂ ਸਾਹਿਬਾਨਾਂ ਦੇ ਨਾਲ ਰਹਿਣਗੇ।
ਤੁਸੀਂ ਮੈਨੂੰ ਪਿੱਛੇ ਹਟੋ ਓ ਯਾਰ, ਪਿੱਛੇ ਹਟੋ। ਪਿੱਛੇ ਹਟੋ ਪਿੱਛੇ ਹਟੋ ਪਿੱਛੇ ਪਿੱਛੇ ਹਟ ਜਾਓ। ਪਿੱਛੇ ਹਟ ਜਾਓ ਪਿੱਛੇ ਹਟੋ, ਪਿੱਛੇ
ਓਏ ਸੋਹਣਿਆ ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ।
ਖੜ ਜਾਓ।
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਭੱਜਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਖਲੋ ਜਾਓ
ਕਿਸਾਨਾਂ ਦੇ ਸਵਾਲਾਂ ਦੇ ਭੱਜਣ ਵਾਲੀ ਮੋਦੀ ਸਰਕਾਰ
ਉਹ ਖਲੋ ਜਾਓ, ਕਾਲੀ ਕੀ ਆ?
ਮੋਟਰਸਾਈਕਲ ਪਿੱਛੇ ਕਰੋ ਮੋਟਰਸਾਈਕਲ ਤੋਂ ਪਿੱਛੇ ਕਰੋ ਭਾਈ ਗੱਡੀ ਤੋਂ। ਸਪੀਕਰ ਵਾਲੀ ਗੱਡੀ ਦੇ ਅੱਗੇ ਕੋਈ ਚੀਜ਼ ਨਾ ਹੋਵੇ। ਕੇਵਲ ਪੈਦਲ ਜਾਣ ਵਾਲਾ ਕਾਫਲਾ ਅੱਗੇ ਚੱਲੂਗਾ, ਕੋਈ ਗੱਡੀ ਮੋਟਰਸਾਈਕਲ ਉਸ ਗੱਡੀ ਸਾਰੇ ਵੀਰ ਜਿਹੜੇ ਪੈਦਲ ਚੱਲ ਰਹੇ ਆ, ਉਹਨਾਂ ਨੂੰ ਬੇਨਤੀ ਆ ਕਿ ਥ੍ਰੀ ਵੀਲਰ ਦੇ ਅੱਗੇ ਆਪਣੇ ਪ੍ਰਧਾਨ ਸਾਹਿਬਾਂ ਦੇ ਮਗਰਲੇ ਬੰਨੇ ਕਾਫਲੇ ਦਾ ਰੂਟ 'ਚ ਆ ਜਾਣ। ਸਾਰੇ ਬੰਦੇ ਡਿਸਪਲਿਨ 'ਚ ਰਹਿਣਗੇ।
ਆਹ ਡਿਸਪਲਿਨ ਦਿਖਾ ਰਹੇ ਆ ਜੀ ਕਿ ਜਿੱਥੇ ਆਗੂ ਕਹਿ ਰਹੇ ਆ ਲੋਕ ਕਿਸਾਨ ਮਜ਼ਦੂਰ ਕਿਹੜੇ ਤਰੀਕੇ ਨਾਲ, ਅਗਲੇ ਬੰਨੇ ਪੁਲਿਸ ਫੋਰਸ ਜਾ ਰਹੀ ਆ ਤੇ ਇਧਰਲੇ ਬੰਨੇ ਦੇਖੋ ਜਿੱਥੇ ਰੋਕਿਆ ਹੋਇਆ ਵਾ ਕਿਸਾਨਾਂ ਨੂੰ ਆਗੂਆਂ ਨੇ ਉੱਥੇ ਰੁਕੇ ਹੋਏ ਆ।
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ। ਰੋਕ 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 ਭਾਈ ਮੈਂ ਤੁਹਾਨੂੰ ਤਾਂ-
ਆਹ ਦੇਖ ਸਕਦੇ ਕਿ ਡਿਸਪਲਿਨ ਦਾ ਮੁਜ਼ਾਹਰਾ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਜਿਹੜੇ ਮੋਦੀ ਸਾਹਿਬ ਜਾਂ ਮੋਦੀ ਦੇ ਹੋਰ ਕੌਲੀ ਚੱਟ ਕਹਿੰਦੇ ਆ ਕਿ ਕਿਸਾਨ ਅਰਾ- ਅਰਾਜਕਤਾ ਫੈਲਾਉਂਦੇ ਆ, ਆਹ ਦੇਖ ਸਕਦੇ ਆ ਤੁਸੀਂ ਕਿ ਕਿਹੜੇ ਤਰੀਕੇ ਨਾਲ ਜਾਬਤਾਬੰਦ ਤਰੀਕੇ ਨਾਲ ਅੱਗੇ ਵਧ ਰਹੇ ਕਿਸਾਨ ਤੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਆਗੂਆਂ ਦੇ ਕਹਿਣੇ ਦੇ ਅਨੁਸਾਰ ਨਾਅਰੇਬਾਜ਼ੀ ਹੋ ਰਹੀ ਆ। ਸ- ਆਗੂ ਅੱਗੇ ਚੱਲ ਰਹੇ ਆ, ਅੱਗੇ ਫੋਰਸ ਵੀ ਚੱਲ ਰਹੀ ਆ। ਬਿਲਕੁਲ ਜਾਬਤਾਬੰਦ ਤਰੀਕੇ ਦੇ ਨਾਲ ਵੇਖ ਸਕਦੇ ਤੁਸੀਂ ਕਿ ਸੋ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅੱਤਵਾਦੀ ਕਹਿ ਕੇ, ਅਰਾਜਕਤਾ ਫੈਲਾਉਣ ਵਾਲੇ ਕਹਿ ਕੇ, ਇਹ ਸਾਰੇ ਚੀਜ਼ਾਂ ਫੈਲਾਉਣ ਵਾਲੇ ਕਹਿ ਕੇ ਜੋ ਬਦਨਾਮ ਕੀਤਾ ਜਾਂਦਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਦੇਖ ਸਕਦੇ ਆ ਤੁਸੀਂ ਵੱਡੀ ਗਿਣਤੀ ਦੇ ਵਿੱਚ ਕਾਫਲਾ। ਵੇਖੋ ਜੀ, ਇਹ ਸਾਰੀਆਂ ਚੀਜ਼ਾਂ ਵੇਖਣ ਵਾਲੀਆਂ ਕਿ ਕਿਹੜੇ ਤਰੀਕੇ ਦੇ ਨਾਲ, ਕਿਹੜੇ ਤਰੀਕੇ ਨਾਲ ਲੋਕਾਂ ਦੀ ਜਨਤਾ ਦੀ ਤਾਕਤ, ਜੋ ਜਨਤਾ ਦੀ ਤਾਕਤ ਆ, ਉਹਨਾਂ ਨੇ ਕਿਹੜੇ ਤਰੀਕੇ ਨਾਲ ਲੋਕ ਅੱਗੇ ਆ ਜਾਓ। ਬੀਬੀਆਂ ਨੂੰ ਅੱਗੇ ਆ ਲੈਣ ਦਿਓ, ਅੱਗੇ ਆ- ਬੀਬੀਆਂ ਨੂੰ ਵੀ-
ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ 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 ਹੱਕਾਂ ਲਈ ਜੋ ਲੜਦੇ ਲੋਕ
ਵੇਖ ਸਕਦੇ ਜੇ ਕਿ ਬੀਬੀਆਂ ਵੀ ਸ਼ਾਮਲ ਹੈ ਅੰਦੋ- ਇ- ਇਹਨਾਂ ਨਾਲ ਇਹਨਾਂ ਨਾਲ ਬੀਬੀਆਂ ਅੰਦੋਲਨ ਦੇ ਵਿੱਚ ਸ਼ਾਮਲ ਨੇ ਕਾਫਲੇ ਦੇ ਵਿੱਚ ਤੇ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਕਾਫਲਾ ਜਿਹੜਾ ਆ ਕਿਸਾਨਾਂ ਦਾ ਜਥਾ ਉਹ ਅੱਗੇ ਵਧਦਾ ਹੋਇਆ।
ਗੋਲੀ ਚਲਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਾਡੇ ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਮੋਦੀ ਹੁਣੇ ਫੈਸਲਾ ਕਰ ਲੈਨੇ ਆ, ਠੀਕ ਹੈ? ਤੁਹਾਡੇ ਪੁੱਠੇ ਡੰਡਿਆਂ ਕਰਕੇ ਪੁੱਠੀ ਫੋਰਸ ਖਲੋਤਿਆਂ ਨਹੀਂ ਅਸੀਂ ਰੁਕੇ ਹੈਗੇ, ਅਸੀਂ ਆਪਣੇ ਡਿਸਪਲਿਨ 'ਚ ਰੁਕੇ ਹੋ ਗਏ ਆ। ਤੁਸੀਂ ਆਪਣੀ ਫੋਰਸ ਸੜਕ ਤੋਂ ਖਲੋ ਜਾਓ, ਕਿਸੇ ਨੇ ਨਹੀਂ ਗਾੜੀ ਜਾਣਾ। ਗਾਂਹ ਹੋ ਜਾ, ਪਿੱਛੇ ਹੋ ਜਾਣੀ ਅਗਲੇ ਬੰਨੇ, ਪਿੱਛੇ ਹੋ ਜਾਓ, ਗੱਡੀ ਪਹਿਲਾਂ ਜਾਊਗੀ, ਪਿੱਛੇ ਹੋ ਜਾਓ, ਅੱਗੇ ਆਓ ਗੱਡੀ। ਭਾਈ ਗੱਡੀ ਤੋਂ ਪਿੱਛੇ ਆਓ, ਗੱਡੀ ਤੋਂ ਪਿੱਛੇ ਆਓ। ਆਹ ਡਰਾਮਾ ਘੱਟੋ ਘੱਟ ਬੰਦ ਕਰ ਦਿਓ, ਡਰਾਮਾ ਬੰਦ ਕਰ ਦਿਓ। ਜਿੱਥੋਂ ਤੱਕ ਜਾਣਾ ਆਪਾਂ ਜਾਣਾ, ਕੋਈ ਨਹੀਂ, ਪਿੱਛੇ ਕੋਈ ਨਹੀਂ ਗੱਡੀ ਤੋਂ ਅੱਗੇ ਜਾਵੇਗਾ, ਪਿੱਛੇ ਹੋ ਜਾਓ। ਗੱਡੀ ਵੀ ਆਪਾਂ ਇੱਥੇ ਖੜਨਾ ਨਹੀਂ ਹੈਗਾ, ਇਹ ਨੋਟ ਕਰ ਲਓ। ਇਸ ਕਰਕੇ ਆਪਣੇ ਨਾਕਿਆਂ ਨੂੰ ਰਿਮੂਵ ਕਰੋ, ਸਾਡੀ ਅਪੀਲ ਹੈਗੀ ਆ। ਸੋ ਇਹ ਅਸੀਂ ਕਹਿੰਦੇ ਹੈਗੇ ਆ।